ਬਹੁਤ ਹੀ ਸਤਿਕਾਰਯੋਗ ਸਵਰਗੀ ਸ੍ਰੀ ਰਾਜਕੁਮਾਰ ਜੀ ਗਰਗ ਸਾਹਿਬ, ਉਹਨਾਂ ਦੇ ਬੇਟੇ ਗੁਲਸ਼ਨ ਗਰਗ ਜੀ ਔਰ ਉਹਦੇ ਛੋਟੇ ਬ੍ਰਦਰ ਜੀ, ਉਹਨਾਂ ਦੇ ਸੱਦੇ ਤੇ ਅੱਜ ਆਪਾਂ ਸਾਰੇ ਇਕੱਠੇ ਹੋਏ ਆ ਔਰ ਇਹਨਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਹੈ, ਖੁਸ਼ੀ ਮਨਾਈ ਇਸ ਗੱਲ ਦੀ ਕਿ ਸਾਡੇ ਹਲਕਾ ਨਿਹਾਲ ਸਿੰਘ ਵਾਲਾ ਦੇ ਸ਼੍ਰੀ ਵਰਿੰਦਰ ਸ਼ਰਮਾ ਜੀ, ਜੋ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ, ਨਾਲ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਚੇਅਰਮੈਨ ਉਹਨਾਂ ਨੂੰ ਲਗਾਇਆ ਗਿਆ ਔਰ ਆਮ ਆਦਮੀ ਪਾਰਟੀ ਜ਼ਿਲ੍ਹਾ ਮੋਗਾ ਦਾ ਪ੍ਰਧਾਨ ਵੀ ਲਗਾਇਆ ਗਿਆ। ਖੁਸ਼ੀ ਇਜ਼ਹਾਰ ਕੀਤੀ ਹੈ ਔਰ ਉਹਨਾਂ ਦੇ ਨਾਲ ਜਗਦੀਪ ਗਟਰਾ ਜੀ, ਜੋ ਕਿ ਨਗਰ ਪੰਚਾਇਤ ਨਿਹਾਲ ਸਿੰਘ ਵਾਲਾ ਦੇ ਪ੍ਰਧਾਨ ਨੇ ਔਰ ਉਹਨਾਂ ਨੂੰ ਕਿਸਾਨ ਵਿੰਗ ਦਾ ਮਾਲਵਾ ਜ਼ੋਨ ਦਾ ਇੰਚਾਰਜ ਲਾਇਆ ਗਿਆ। ਉਹਨਾਂ ਦੇ ਨਾਲ ਸਾਡੇ ਪ੍ਰਧਾਨ ਜੀ ਸਮਾਧ ਭਾਈ, ਉਹ ਵੀ ਕਿਸਾਨ ਵਿੰਗ ਦੇ ਪ੍ਰਧਾਨ ਲਾਏ ਗਏ ਨੇ। ਸਾਡੇ ਨੰਬਰਦਾਰ ਸਾਹਿਬ ਤਖਤੂਪੁਰਾ ਦਵਿੰਦਰ ਜੀ, ਉਹਨਾਂ ਨੂੰ ਪਲਾਨਿੰਗ ਬੋਰਡ ਦਾ ਮੈਂਬਰ ਲਗਾਇਆ ਗਿਆ। ਅੱਜ ਇਸ ਪਰਿਵਾਰ ਵੱਲੋਂ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਤੁਸੀਂ ਸਾਰੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਪਹਿਲਾਂ ਤਾਂ ਮੈਂ ਸਾਡੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਸਾਰਿਆਂ ਵੱਲੋਂ ਹੀ, ਵਰਿੰਦਰ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਤਰਸੇਮ ਸਿੰਘ ਜੀ, ਦਵਿੰਦਰ ਜੀ, ਸਾਰਿਆਂ ਨੂੰ ਹੀ ਅਸੀਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ ਤੇ ਜਿਹੜੇ ਇੰਨਾ ਜਾਣਿਆਂ ਨੇ ਮਤਲਬ ਕਿ ਸਾਡੇ ਇੱਥੇ ਸਾਡੇ ਗੋਗੀ ਬਾਬੂ ਜੀ, ਸੋਨੇ ਬਾਈ, ਉਹਨਾਂ ਦੀ ਦੁਕਾਨ ਤੇ ਆ ਕੇ ਸਾਰੇ ਨੇ ਪਿਆਰ ਨਿਹਾਲ ਸਿੰਘ ਵਾਲੇ ਸਾਰਿਆਂ ਨੇ ਪਿਆਰ ਮੁਹੱਬਤ ਦਿੱਤੀ ਆ। ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਇਸ ਗੱਲ ਦੇ ਉੱਤੇ, ਬਹੁਤ ਚੰਗਾ ਲੱਗਿਆ ਇਸ ਗੱਲ ਦਾ। ਨਹੀਂ ਚਲੋ, ਜੋ ਜ਼ਿੰਮੇਵਾਰੀ ਪੈਂਦੀ ਹੈ ਹਰੇਕ ਬੰਦਾ ਨਿਭਾਉਂਦਾ। ਪਰਮਾਤਮਾ ਕਰੇ ਅਸੀਂ ਵੀ ਮਤਲਬ ਕਿ ਸਹੀ ਜੋ ਸਾਨੂੰ ਉਹਨਾਂ ਨੇ ਬਖਸ਼ਿਆ, ਜਿਸ ਨੂੰ ਮਾਣ ਸਾਨੂੰ ਬਖਸ਼ਿਆ, ਉਸ ਤੇ ਅਸੀਂ ਸਹੀ ਉਤਰ ਸਕੀਏ ਤੇ ਸਾਰੀ ਜ਼ਿੰਮੇਵਾਰੀ ਨਿਭਾ ਸਕੀਏ। ਸਾਨੂੰ ਮਾਣ ਹੈ ਇਸ ਗੱਲ ਤੇ ਵੀ ਅਸੀਂ ਨਿਭਾਵਾਂਗੇ ਇਸ ਗੱਲ ਦਾ। ਜੋ ਵੀ ਸਾਨੂੰ ਸਾਡੀ ਪਾਰਟੀ ਜ਼ਿੰਮੇਵਾਰੀ ਲਾਊਗੀ, ਸਾਰੇ ਤਨਦੇਹੀ ਨਾਲ ਅਸੀਂ ਨਿਭਾਵਾਂਗੇ। ਮੈਂ ਇੱਥੇ ਸਾਰਿਆਂ ਦੇ ਇੱਥੇ ਜਿੰਨੇ ਵੀ ਆਏ ਆ ਨਿਹਾਲ ਸਿੰਘ ਵਾਸੀ, ਸਾਰਿਆਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਜੀ ਆਇਆਂ ਕਹਿੰਦਾ ਸਾਰਿਆਂ ਨੂੰ। ਤੇ ਮੈਂ ਖਾਸ ਤੌਰ ਤੇ ਗੋਗੀ ਬਾਈ ਨੂੰ, ਸੋਨੇ ਬਾਈ ਉਹਨਾਂ ਨੂੰ, ਹੋਰ ਵੀ ਜਿੰਨੇ ਜਿਹੜੇ ਟੀਮ ਆ, ਜਤਨ ਹੋਣੀ, ਜਤਨ ਸਿੰਗਲਾ ਜਾਂ ਹੋਰ ਵੀ ਸਾਰੇ ਪ੍ਰਦੀਪ ਬਿੱਟੂ ਬਾਈ ਹੋਣੀ, ਸਾਰਿਆਂ ਦੇ ਇੱਥੇ ਆਉਣ ਪਹੁੰਚੇ ਤੇ ਉਹਨਾਂ ਦਾ ਧੰਨਵਾਦ ਕਰਦਾ।
ਦੇਖੋ ਜੀ, ਅਸੀਂ ਅੱਜ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਹਾਈ ਕਮਾਂਡ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪੁਰਾਣੇ ਦੋਸਤ, ਪੁਰਾਣੇ ਸਾਥੀ ਬਰਿੰਦਰ ਕੁਮਾਰ ਸ਼ਰਮਾ ਜੀ ਨੂੰ ਪਲੈਨਿੰਗ ਬੋਰਡ ਜ਼ਿਲ੍ਹਾ ਮੋਗਾ ਦਾ ਚੇਅਰਮੈਨ ਥਾਪਿਆ। ਤੇ ਦੂਸਰੀ ਖੁਸ਼ੀ ਜਿਹੜੀ ਸਾਡੇ ਭਰਾ ਜਗਦੀਪ ਸਿੰਘ ਧਾਲੀਵਾਲ, ਇਹਨਾਂ ਨੂੰ ਮਾਲਵਾ ਜ਼ੋਨ ਦਾ ਕਿਸਾਨ ਵਿੰਗ ਦਾ ਜਿਹੜਾ ਇੰਚਾਰਜ ਲਾਇਆ ਗਿਆ। ਤਰਸੇਮ ਸਿੰਘ ਜੀ ਸੰਗਮ ਸਾਹਿਬ ਸਮਾਧ ਭਾਈ ਤੋਂ, ਇਹਨਾਂ ਨੂੰ ਵੀਰ ਜੀ ਨੂੰ ਸਾਡੇ ਕਿਸਾਨ ਵਿੰਗ ਜ਼ਿਲ੍ਹਾ ਮੋਗਾ ਦਾ ਪ੍ਰਧਾਨ ਲਾਇਆ ਗਿਆ। ਸਾਡੇ ਜਿਹੜੇ ਸੰਗਠਨ ਦੇ ਇੰਚਾਰਜ ਆ ਦਵਿੰਦਰ ਸਿੰਘ ਤਖਤੂਪੁਰਾ, ਉਹਨਾਂ ਨੂੰ ਪਲੈਨਿੰਗ ਬੋਰਡ ਦਾ ਜਿਹੜਾ ਮੈਂਬਰ ਮੋਗੇ ਜ਼ਿਲ੍ਹੇ ਦਾ ਲਾਇਆ ਗਿਆ। ਇਹ ਸਾਰੀਆਂ ਸਮੁੱਚੀਆਂ ਖੁਸ਼ੀਆਂ ਨੂੰ ਇੱਥੇ ਵੰਡਾਉਂਦੇ ਹੋਏ ਸਾਡੇ ਗੋਗੀ ਚੀਫ ਕਲਾਥ ਹਾਊਸ ਵਾਲੇ, ਉਹਨਾਂ ਨੇ ਇਸ ਖੁਸ਼ੀ ਦੇ ਵਿੱਚ ਲੱਡੂ ਵੰਡੇ ਤੇ ਜਿੰਨੇ ਵੀ ਸਾਡੇ ਨਿਹਾਲ ਸਿੰਘ ਵਾਲਾ ਸ਼ਹਿਰ ਦੇ ਤੇ ਨਿਹਾਲ ਸਿੰਘ ਵਾਲਾ ਹਲਕੇ ਦੇ ਬਹੁਤ ਮੌਜੂਦ ਸ਼ਖਸੀਅਤਾਂ ਇੱਥੇ ਹਾਜ਼ਰ ਹੋਈਆਂ ਸੀ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਖੁਸ਼ੀ ਨੂੰ ਇੱਥੇ ਆ ਕੇ ਦੁੱਗਣਾ ਚੌਗੁਣਾ ਕੀਤਾ।